ਪੰਜਾਬ ਦੇ ਲੋਕੀ ਬੜੇ, ਇੱਕੋ ਹੀ ਗੱਲ ਹੈ ਕਿ ਆਪਾਂ Emotional ਲੋਕ ਹਾਂ, ਆਪਾਂ ਪਿਆਰ ਦੇ ਭੁੱਖੇ ਹਾਂ। ਕਿਹੜੀ ਪਾਰਟੀ ਸਾਡੇ ਲਈ ਕੀ ਕਰ ਸਕਦੀ ਹੈ, ਕਿਹਨੂੰ ਵੋਟ ਪਾਈਏ। ਆਪਾਂ ਥੋੜੇ ਉਸ ਵੇਲੇ ਇੱਕ Emotional ਹੋ ਕੇ ਆਪਾਂ ਇੱਥੋਂ ਸੋਚ ਕੇ ਵੋਟ ਪਾ ਦਿੰਦੇ ਹਾਂ ਦਿਲ ਤੋਂ, ਆਪਾਂ ਦਿਮਾਗ ਤੋਂ ਸੋਚ ਕੇ ਵੋਟ ਨਹੀਂ ਪਾਉਂਦੇ।
ਦਿਮਾਗ ਤੋਂ ਤਾਂ ਤੁਸੀਂ ਮੰਨਦੇ ਹੋ ਵੀ ਪੰਜਾਬ ਦੇ ਲੋਕ ਵੋਟ ਨਹੀਂ ਪਾਉਂਦੇ, ਦਿਲ ਤੋਂ ਪਾਉਂਦੇ ਆ। ਬੀਜੇਪੀ ਦਿਲ ਜਿੱਤ ਲੂਗੀ?
ਬਿਲਕੁਲ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਜੀ ਕਿ ਪੰਜਾਬੀ ਜਿਹੜੇ Emotional ਨੇ। ਭਾਰਤੀ ਜਨਤਾ ਪਾਰਟੀ ਸਿੱਖਾਂ ਨੂੰ ਪਿਆਰ ਕਰਦੀ ਹੈ, ਮੈਂ ਤੁਹਾਨੂੰ ਸੱਚਾਈ ਦੱਸਦਾ। ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਸਾਹਿਬਜ਼ਾਦਿਆਂ ਦਾ ਜੋ ਉਹਨਾਂ ਸ਼ਹੀਦੀ ਦਿਵਸ ਆ ਲਾਲ ਕਿਲ੍ਹੇ ਤੋਂ ਮਨਾਇਆ, ਗੁਰੂ ਤੇਗ ਬਹਾਦਰ ਜੀ ਦਾ। ਹੁਣ ਮੈਂ ਕਹਿੰਦਾ ਵੀ ਪੰਜਾਬ ਦੇ ਨਾਲ ਇਹ ਨਹੀਂ ਹੈ, ਇਹ ਆਪਾਂ ਨੂੰ ਇੱਕ ਕਦਮ ਅੱਗੇ ਵਧਣਾ ਪਏਗਾ।
ਸੀਐਮ ਸਾਹਿਬ ਕਹਿੰਦੇ ਆ, ਭਗਵੰਤ ਮਾਨ ਕਹਿੰਦੇ ਵੀ ਜੇ ਮੈਂ ਟ੍ਰੇਨਾਂ ਸ਼ੁਰੂ ਕੀਤੀਆਂ, ਇਹਨਾਂ ਨੇ ਉਹ ਬੰਦ ਕਰਤੀਆਂ, ਸਾਨੂੰ ਪਲੇਨ ਭੇਜਣਾ ਪੈ ਗਿਆ। ਜੇ ਕਹਿੰਦੇ ਝਾਕੀਆਂ ਵਾਲਾ ਮਸਲਾ ਸੀਗਾ, ਉਹਦੇ ਤੇ ਸਾਡੀ ਗੱਲ ਨਹੀਂ ਸੁਣੀ ਗਈ। ਕਹਿੰਦੇ ਇਹ ਮਲਟੀਪਲ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਰਲ ਗਈਆਂ ਨੇ, ਜਿਹਦੇ ਕਰਕੇ ਕੇਂਦਰ ਤੋਂ ਸਾਫ਼ ਤੌਰ ਤੇ ਪਤਾ ਲੱਗਦਾ ਵੀ ਇਹ ਸਾਨੂੰ ਡਾਊਨ ਕਰਨਾ ਚਾਹੁੰਦੇ ਆ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਨਰਿੰਦਰ ਮੋਦੀ ਜੀ ਜਿਹੜੀ ਭਾਰਤੀ ਜਨਤਾ ਪਾਰਟੀ ਸਿੱਖਾਂ ਨੂੰ ਪਿਆਰ ਕਰਦੀ ਹੈ, ਮੈਂ ਤੁਹਾਨੂੰ ਸੱਚਾਈ ਦੱਸਦਾ। ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਸਾਹਿਬਜ਼ਾਦਿਆਂ ਦਾ ਜੋ ਉਹਨਾਂ ਸ਼ਹੀਦੀ ਦਿਵਸ ਆ ਲਾਲ ਕਿਲ੍ਹੇ ਤੋਂ ਮਨਾਇਆ, ਗੁਰੂ ਤੇਗ ਬਹਾਦਰ ਜੀ ਦਾ। ਹੁਣ ਮੈਂ ਕਹਿੰਦਾ ਵੀ ਪੰਜਾਬ ਦੇ ਨਾਲ ਇਹ ਨਹੀਂ ਹੈ, ਇਹ ਆਪਾਂ ਨੂੰ ਇੱਕ ਕਦਮ ਅੱਗੇ ਵਧਣਾ ਪਏਗਾ ਪੰਜਾਬ ਦੇ ਲਈ। ਆਪਾਂ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹਿੰਦੁਸਤਾਨ ਦਾ ਹੁਣ ਦੇਖੋ GDP 7.6 ਤੇ ਇੰਡੀਆ ਗਰੋ ਕਰ ਰਿਹਾ, ਰਸ਼ੀਆ ਕਰ ਰਿਹਾ 5.5 ਤੇ, ਤੇ ਅਮਰੀਕਾ ਕਰ ਰਿਹਾ 5.2 ਤੇ। ਜਿਨ੍ਹਾਂ ਨੇ ਇੰਨੇ ਸਾਲ ਅੰਗਰੇਜ਼ਾਂ ਨੇ ਆਪਣੇ ਤੇ ਰਾਜ ਕੀਤਾ, ਬ੍ਰਿਟੇਨ ਦੀ ਇਕਨੋਮੀ 0.6 ਤੇ ਗਰੋ ਕਰ ਰਹੀ ਆ। ਸੋ ਆਪਾਂ ਸਭ ਤੋਂ ਜ਼ਿਆਦਾ ਗਰੋਥ ਓਰੀਐਂਟਡ ਆ ਇੰਡੀਆ, ਪਰ ਬਦਕਿਸਮਤੀ ਨਾਲ ਪੰਜਾਬ ਉਹਦਾ ਹਿੱਸਾ ਨਹੀਂ ਬਣ ਰਿਹਾ। ਸੋ ਆਪਾਂ ਸਾਰਿਆਂ ਨੂੰ ਇਹ ਸੋਚ ਕਰਨਾ ਚਾਹੀਦਾ ਕਿ ਆਪਾਂ ਇਹ ਜਿਹੜੀ ਆਪਣੀ ਸੋਚ ਹੈ, ਇੱਕ ਵਿਜ਼ਨ ਆ, ਉਹ ਇੱਕ ਇਹੀ ਜਿਹੀ ਹੋਣੀ ਚਾਹੀਦੀ ਹੈ ਕਿ ਇੱਥੇ ਵੱਡੀ ਇੰਡਸਟਰੀ ਆਵੇ, ਬੇਰੁਜ਼ਗਾਰ ਖਤਮ ਹੋਵੇ। ਆਪਾਂ ਐਵੇਂ ਜਿਹੜੀ ਆਪਣੀ ਹਮੇਸ਼ਾ ਦੇਖੋ, ਜਦੋਂ ਵੀ ਸੈਂਟਰ 'ਚ ਜਿਹਦੀ ਸਰਕਾਰ ਬਣਦੀ ਆ, ਆਪਾਂ ਪੰਜਾਬ ਦੇ ਲੋਕ, ਮੈਂ ਕਹਿੰਦਾ ਦੇਖੋ, ਮੈਂ ਹਮੇਸ਼ਾ ਕਦਰ ਕਰਦਾ ਪੰਜਾਬੀਆਂ ਦੀ। ਪੰਜਾਬੀ ਇਮਾਨਦਾਰੀ 'ਚ ਨੰਬਰ 1, ਧਾਰਮਿਕ ਆਪਾਂ ਨੰਬਰ 1, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ ਪੰਜਾਬ ਵਰਗੇ। ਦੇਖੋ ਨੈਸ਼ਨਲ ਸਪਿਰਿਟ ਇਹਨਾਂ 'ਚ ਨੰਬਰ 1 ਤੇ ਆ। ਪੰਜਾਬ ਦੇ ਲੋਕੀ ਬੜੇ, ਇੱਕੋ ਹੀ ਗੱਲ ਹੈ ਕਿ ਆਪਾਂ Emotional ਲੋਕ ਆ, ਆਪਾਂ ਪਿਆਰ ਦੇ ਭੁੱਖੇ ਆ। ਜਦੋਂ ਵੋਟਾਂ ਦੇ ਵਿੱਚ ਮੈਂ ਦੇਖਿਆ ਕਿ ਬਾਕੀ ਲੋਕ ਇੱਕ ਪਾਸੇ ਜਾਣਗੇ, ਸਭ ਲੋਕ ਜਿਹੜੇ ਮੱਤ ਦਾ ਦਾਨ, ਜਿਵੇਂ ਕਹਿੰਦੇ ਮਤਦਾਨ, ਮੱਤ ਨਾਲ ਸੋਚ ਕੇ ਵੀ ਕਿਹੜੀ ਪਾਰਟੀ ਸਾਡੇ ਲਈ ਕੀ ਕਰ ਸਕਦੀ ਹੈ, ਕਿਹਨੂੰ ਵੋਟ ਪਾਈਏ। ਆਪਾਂ ਥੋੜੇ ਉਸ ਵੇਲੇ ਇੱਕ Emotional ਹੋ ਕੇ ਆਪਾਂ ਇੱਥੋਂ ਸੋਚ ਕੇ ਵੋਟ ਪਾ ਦਿੰਦੇ ਹਾਂ ਦਿਲ ਤੋਂ, ਆਪਾਂ ਦਿਮਾਗ ਤੋਂ ਸੋਚ ਕੇ ਵੋਟ ਨਹੀਂ ਪਾਉਂਦੇ। ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਜਦੋਂ ਵੋਟ ਦਾ ਜਿਹੜਾ ਆਪਾਂ ਇਹ ਨਹੀਂ ਕਹਿੰਦਾ ਮੈਂ ਕਿਸੇ ਪਾਰਟੀ ਲਈ ਵੀ, ਤੁਸੀਂ ਇਹ ਦੇਖੋ ਕਿ ਕਿਹੜੀ ਪਾਰਟੀ, ਮੈਂ ਇਹ ਦੇਖੋ ਇਹ ਚੀਜ਼ ਸਿੱਧ ਹੋ ਗਈ ਕਿ ਡਬਲ ਇੰਜਨ ਦੀ ਸਰਕਾਰ, ਜਿਹੜੀ ਸੈਂਟਰ ਦੀ ਸਰਕਾਰ ਹੋਊ, ਜਿਹਦੇ ਉਹਦੇ ਨਾਲ ਉਹਦੀ ਸਰਕਾਰ ਉਹ ਸੂਬੇ 'ਚ ਹੋਊਗੀ, ਤਾਂ ਉੱਥੇ ਡਿਵੈਲਪਮੈਂਟ ਹੋਏਗੀ। ਜੇ ਹੁਣ ਤੁਸੀਂ ਕੱਲ੍ਹ ਨੂੰ ਕੋਈ ਕੰਮ ਕਰਨਾ, ਤੁਸੀਂ ਮੈਨੂੰ ਰਲਾਉਣ ਤੋਂ ਪਹਿਲਾਂ ਆਪਦੇ ਭਰਾ ਨੂੰ ਸੋਚੋਗੇ ਵੀ ਆਪਦੇ ਭਰਾ ਨਾਲ ਮੈਂ।
ਪਰ ਇਹ ਵੀ ਗੱਲ ਕਹੀ ਜਾਂਦੀ ਢਿੱਲੋਂ ਸਾਹਿਬ ਕਿ ਸੁਭਾਅ ਬਦਲਣਾ ਸਭ ਤੋਂ ਔਖਾ, ਖਾਸ ਤੌਰ ਤੇ ਪੰਜਾਬੀਆਂ ਦਾ ਸੁਭਾਅ ਬੰਦੇ ਦਾ ਕਈ ਸਾਲਾਂ ਦਾ ਬਣਿਆ ਹੁੰਦਾ, ਹੈਰੀਡਿਟੀ ਬਣ ਜਾਂਦੀ ਹੈ ਇੱਕ ਹਿਸਾਬ ਦੀ ਵੇਖੀ ਜਾਵੇ। ਹੁਣ ਦਿਮਾਗ ਤੋਂ ਤਾਂ ਤੁਸੀਂ ਮੰਨਦੇ ਹੋ ਵੀ ਪੰਜਾਬ ਦੇ ਲੋਕ ਵੋਟ ਨਹੀਂ ਪਾਉਂਦੇ, ਦਿਲ ਤੋਂ ਪਾਉਂਦੇ ਆ। ਬੀਜੇਪੀ ਦਿਲ ਜਿੱਤ ਲੂਗੀ?
ਬਿਲਕੁਲ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਜੀ ਕਿ ਪੰਜਾਬੀ ਜਿਹੜੇ Emotional ਨੇ, ਜਿਹੜੇ ਪੰਜਾਬ ਦੇ ਲੋਕ ਨੇ ਨਾ, ਉਹ ਬੜੇ ਭੋਲੇ ਭਾਲੇ ਨੇ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੰਜਾਬ ਦੇ ਲੋਕਾਂ ਨੇ ਜਦੋਂ ਸੜੀ ਵੀ ਕਣਕ ਅਮਰੀਕਾ ਤੋਂ ਆਉਂਦੀ ਸੀ, ਉਦੋਂ ਸਾਰਾ ਕੁਝ ਘਰ ਗਵਾ ਕੇ ਅੱਜ ਆਪਣਾ ਪਾਣੀ ਵੀ 800 ਫੁੱਟ ਤੇ ਚਲਿਆ ਗਿਆ, ਆਪਦਾ ਘਰ ਫੂਕ ਤਮਾਸ਼ਾ ਦੇਖਿਆ। ਸਾਰੇ ਹਿੰਦੁਸਤਾਨ ਨੂੰ ਅੰਨਦਾਤਾ, ਆਪਾਂ ਅੰਨ ਪੈਦਾ ਕੀਤਾ, ਸਾਰੇ ਹਿੰਦੁਸਤਾਨ ਨੂੰ ਦਿੱਤਾ। ਹੁਣ ਇਸ ਵੇਲੇ ਲੋੜ ਕੀ ਆ? ਇਸ ਵੇਲੇ ਕੀ ਆ ਕਿ ਆਂਧਰਾ ਨੇ ਆਪਦਾ ਰਾਈਸ ਪੈਦਾ ਸ਼ੁਰੂ ਕਰਤਾ, ਸਰਪਲਸ ਹੋ ਗਿਆ। ਤਾਮਿਲਨਾਡੂ 'ਚ ਆਪਣਾ ਰਾਈਸ ਆਪਣੇ ਨਾਲੋਂ ਜ਼ਿਆਦਾ ਪੈਦਾ ਕਰਦੇ, ਉਹਨਾਂ ਨੂੰ ਲੋੜ ਨਹੀਂ ਆਪਣੀ। ਹੁਣ ਮੱਧ ਪ੍ਰਦੇਸ਼ ਦੀ ਕਣਕ, ਪੰਜਾਬ 'ਚ ਵੀ ਮੱਧ ਪ੍ਰਦੇਸ਼ ਦੀ ਕਣਕ ਆਪਾਂ ਲੋਕੀ ਖਾਣ ਲੱਗ ਗਏ ਆਪਣੀ ਕਣਕ ਛੱਡ ਕੇ। ਹੁਣ ਆਪਾਂ ਨੂੰ ਕੀ ਚਾਹੀਦਾ ਇਸ ਵੇਲੇ? ਮੈਂ ਸੈਂਟਰ 'ਚ ਵੀ ਗੱਲ ਕੀਤੀ ਆ, ਆਪਾਂ ਨੂੰ ਕੀ ਚਾਹੀਦਾ ਕਿ ਜਦੋਂ ਹਿੰਦੁਸਤਾਨ ਵਾਲਾ ਆਪਾਂ ਨੂੰ ਚਾਹੀਦਾ, ਆਪਾਂ ਨੂੰ ਵਾਹਗਾ ਬਾਰਡਰ ਤੋਂ ਇਸ ਗੱਲ ਦੀ ਬਹੁਤ ਜ਼ਰੂਰਤ ਆ।
ਜੀ
ਦੇਖੋ, ਮੈਂ ਮੰਨਦਾ ਕਿ ਕਈ ਡਿਫੀਕਲਟੀਜ਼ ਇਹਦੇ ਵਿੱਚ, ਜਿਵੇਂ ਟੈਰਰਿਜ਼ਮ ਦਾ ਹੋ ਗਿਆ, ਬਾਰਡਰ ਸਿਕਿਉਰਿਟੀ ਹੋ ਗਈ, ਪਾਕਿਸਤਾਨ ਇੱਕ ਇਸ ਤਰ੍ਹਾਂ ਦਾ ਕੰਟਰੀ ਹੈਗਾ ਜਿਹੜਾ ਕੋਈ ਮਤਲਬ ਚੰਗੇ ਸੰਬੰਧ ਨਹੀਂ ਹੈਗੇ, ਹਾਂ, ਕੁਛ ਸ਼ਰਾਰਤ ਵੀ ਕਰ ਸਕਦਾ, ਪਰ ਫਿਰ ਵੀ ਜਿਵੇਂ ਆਪਣੇ ਬੰਦਰਗਾਹਾਂ ਤੋਂ ਵੀ ਤਾਂ ਸਮਾਨ ਆਉਂਦਾ ਤੋ ਇਸ ਕਰਕੇ ਮੈਂ ਸੈਂਟਰ ਨੂੰ ਵੀ ਬੇਨਤੀ ਕਰਦਾ ਕਿ ਇੱਕ ਵਾਰੀ ਜਿਹੜੀ ਪੰਜਾਬ ਦੇ ਲਈ ਜਿਹੜਾ ਤੁਸੀਂ ਪਾਕਿਸਤਾਨ ਨੂੰ ਛੱਡੋ, ਕਜ਼ਾਕਿਸਤਾਨ, 7 ਸਟੇਟਾਂ ਜੇ ਪੰਜਾਬ ਤੋਂ ਮਾਲ ਜਾਏਗਾ ਤਾਂ ਪੰਜਾਬ ਖੁਸ਼ਹਾਲ ਹੋਏਗਾ।
ਕੋਈ ਸ਼ਰਾਰਤ ਕਰ ਸਕਦੇ, ਆਉਂਦਾ ਹੀ ਆ।
ਦੂਜੀ ਗੱਲ, ਜਿਵੇਂ ਹੁਣ ਪੰਜਾਬ ਦੇ ਨਾਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਆਪਾਂ ਧਾਰਮਿਕ ਗੱਲ, ਖੁਸ਼ੀ ਦੀ ਤੁਸੀਂ ਗੱਲ ਕਰਦੇ ਹੋ, ਮੈਂ ਟਾਈਮ ਮੰਗ ਰਿਹਾ ਸਾਡੇ ਹੋਮ ਮਿਨਿਸਟਰ ਸਾਹਿਬ ਤੋਂ, ਅਮਿਤ ਸ਼ਾਹ ਜੀ ਤੋਂ, ਕਿ ਜਿਵੇਂ ਪੰਜਾਬ ਦੇ ਗੁਰਦੁਆਰੇ, ਆਪਣੇ ਪੰਜਾਬੀਆਂ ਦੇ ਗੁਰਦੁਆਰੇ ਸਾਹਿਬ ਨੇ ਪਾਕਿਸਤਾਨ ਦੇ ਵਿੱਚ, ਮੈਂ ਕਿਤੇ ਪੜ੍ਹ ਰਿਹਾ ਸੀ, ਬਹੁਤ ਖਸਤਾ ਹਾਲਤ ਗੁਰਦੁਆਰਾ ਸਾਹਿਬ ਆ, ਉਹਨਾਂ ਦੀ ਦੇਖ ਰੇਖ, ਉਹਨਾਂ ਨੂੰ ਰੈਨੋਵੇਟ ਕਰਨਾ, ਜਿਸੀ ਗੁਰੂ ਤੋਂ ਵੱਡੀ ਕੋਈ ਚੀਜ਼ ਨਹੀਂ।
ਜੀ,
ਜਿਹੜੇ ਆਪਾਂ ਨੂੰ ਭਾਗ ਲੱਗਦੇ ਆ ਪੰਜਾਬ ਤੋਂ, ਉਹ ਗੁਰਬਾਣੀ ਤੋਂ, ਆਪਣੇ ਗੁਰੂਆਂ ਤੋਂ, ਸਾਰਾ ਕੁਝ ਸਿੱਖ ਕੌਮ ਦੀ ਜਿਹੜੀ ਦੇਣ ਆ, ਉਹ ਦੁਨੀਆ ਦੇ ਵਿੱਚ ਕੋਈ ਭੁੱਲ ਨਹੀਂ ਸਕਦਾ। ਸੋ ਉਹ ਗੁਰਦੁਆਰਿਆਂ ਦੀ ਸਾਂਭ ਸੰਭਾਲ ਲਈ ਵੀ ਮੈਂ ਬੇਨਤੀ ਕਰਾਂਗਾ, ਇਹ ਸਾਰੇ ਕੰਮ ਕੁਝ ਸੈਂਟਰ ਵੀ ਅੱਗੇ ਆਵੇ, ਕੁਝ ਆਪਾਂ ਨੂੰ ਵੀ ਸੋਚ ਨਾਲ ਕਿ ਜੇ ਹੁਣ ਇਲੈਕਸ਼ਨਾਂ ਆਉਣੀਆਂ 2024, ਚਲੋ ਇਹ ਸੈਂਟਰ ਦੀ ਇਲੈਕਸ਼ਨ ਆ, ਇਦੋਂ ਅਗਲੀ ਸਰਕਾਰ ਜਿਹੜੀ ਬਣਨੀ ਆ, ਮੈਨੂੰ ਲੱਗਦਾ ਹੌਲੀ ਹੌਲੀ ਪੰਜਾਬ ਦੇ ਲੋਕ ਵੀ ਸਮਝਣ ਲੱਗ ਗਏ ਵੀ ਜੇ ਡਬਲ ਇੰਜਨ ਦੀ ਸਰਕਾਰ ਨਾਲ ਅਸੀਂ ਕਰਾਂਗੇ, ਇਹ ਨਹੀਂ ਹੈਗਾ ਕਿ ਜਿਹੜੀ ਸੈਂਟਰ ਦੀ ਸਰਕਾਰ ਅਸੀਂ ਡਾਂਗ ਚੱਕ ਕੇ ਉਹਦੇ ਖਿਲਾਫ ਹੀ ਹੋ ਜਾਈਏ। ਸੈਂਟਰ ਦੀ ਸਰਕਾਰ ਨੂੰ ਵੀ ਸੈਕੂਲਰ ਹੋ ਕੇ ਸਾਰਾ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਇਹ ਇੱਕ ਮੈਂ ਇਹੀ ਕਹਿੰਦਾ ਵੀ ਵਿਜ਼ਨ ਸਟੇਟਮੈਂਟ ਇੱਕ ਸਾਰੇ ਰਲ ਕੇ ਜਿੰਨੇ ਜਿੰਨੇ ਪਾਰਟੀਆਂ ਦੇ ਲੀਡਰ ਆ, ਕਲੈਕਟਿਵ ਇੱਕ ਆਪਾਂ ਨੂੰ ਪੰਜਾਬ ਦੇ ਬਾਰੇ ਸੋਚਣਾ ਚਾਹੀਦਾ, ਨਾ ਕਿ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਹਰ ਰੋਜ਼ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਵੱਧ ਕਰਕੇ।
ਜੀ, ਕਲੈਕਟਿਵ।
ਪੰਜਾਬ ਦੀ ਚਿੰਤਾ ਦਾ ਇੱਕ ਵਿਸ਼ਾ ਹੈ।